ਸੰਸਕ੍ਰਿਤ, ਕਿੰਨੀਆਂ ਭਾਸ਼ਾਵਾਂ। ਤੇ ਜਦੋਂ ਧਰਮ ਨੂੰ ਖਤਰਾ ਹੋਇਆ ਨਾ, ਫਿਰ Anandpur ਸਾਹਿਬ ਆਏ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨਾਲ ਮੁਲਾਕਾਤ ਹੋਈ ਤੇ ਡਿਊਟੀ ਪਤਾ ਕਿੱਥੇ ਮਿਲੀ? ਸੰਗਤ ਦੇ ਜੂਠੇ ਭਾਂਡੇ ਧੋਣ ਦੀ। ਇਹ ਵੱਖਰਾ ਹੀ ਹੈ ਇੱਧਰ ਕਾਰਜ। ਸਿੱਖੀ ਖੰਨਿਓ ਤਿੱਖੀ ਹੈ, ਕਹਿੰਦੇ ਜੂਠੇ ਭਾਂਡੇ ਮਾਂਜੇਗਾ? ਕਹਿੰਦੇ ਜੀ ਹੁਣ ਤੇ ਤੁਹਾਡਾ ਹੋ ਗਿਆ, ਭਾਵੇਂ ਮਾਰ ਦਿਓ, ਰੱਖ ਦਿਓ, ਸਭ ਕੁਝ ਕਰੋ। ਕਹਿੰਦੇ ਲਿੱਦ ਚੁੱਕੇਗਾ ਘੋੜਿਆਂ ਦੀ? ਚੁੱਕਾਂਗਾ। ਮਹਾਰਾਜ ਸਾਹਿਬ ਕਹਿੰਦੇ ਜੂਠੇ ਭਾਂਡੇ ਮਾਂਜੇਗਾ? ਮਾਂਜਾਂਗਾ। ਜੋੜੇ ਝਾੜੇਗਾ? ਝਾੜਾਂਗਾ। ਘੋੜੇ ਨਵਾਵੇਂਗਾ? ਮਹਾਰਾਜ ਜੋ ਕਹੋਗੇ ਕਰੂੰਗਾ, ਮੇਰੀ ਪੱਤ ਬਚਾ ਲਓ। ਆਖੋ ਇਤਿਹਾਸ। ਏਡੇ ਵੱਡੇ ਵਿਦਵਾਨ ਨੂੰ ਗੁਰੂ ਕੇ ਖਾਲਸੇ ਨੇ ਆਖਿਆ, ਮਹਾਰਾਜ ਇਹ ਤੇ ਪੜ੍ਹਿਆ ਲਿਖਿਆ ਬੜਾ ਜੀ, ਇਹਦੇ ਕੋਲ ਬਹੁਤ ਡਿਗਰੀਆਂ ਜੀ, ਤੇ ਇਹਨੂੰ ਤੁਸੀਂ ਸਟੇਜ ਤੇ ਬਿਠਾਓ। ਮਹਾਰਾਜ ਕਹਿੰਦੇ ਹੀਰਾ ਡੱਬੀ 'ਚ ਸੋਹਣਾ ਲੱਗਦਾ, ਲੁੱਟ ਕੇ ਲੈ ਜਾਓ। ਤੇ ਗੁਰੂ ਸਾਹਿਬ ਦਾ ਜੀਵਨ ਪੜ੍ਹਿਓ, ਮੈਂ ਹੁਣੇ ਆਪ ਜੀ ਨਾਲ ਪਰਕਰਮ ਸਾਂਝਾ ਕੀਤਾ। ਗੁਰੂ ਨਾਨਕ ਵਰਗਾ ਜਪੀ ਕੋਈ ਨਹੀਂ, ਗੁਰੂ ਅੰਗਦ ਸਾਹਿਬ ਵਰਗਾ। ਸਾਡੇ ਗੁਰੂ ਨੇ ਆਪ ਟੋਕਰੀ ਢੋਈ, ਭਾਂਡੇ ਮਾਂਜੇ, ਸਾਰੀ ਸਾਰੀ ਰਾਤ ਪੱਖਾ ਝੱਲਿਆ, ਗੁਰੂ ਸਾਹਿਬ ਦੀ ਸੇਵਾ 'ਚ ਰਹੇ। ਸਿੱਖੀ ਸੇਵਾ ਦੀ ਆ, ਕੱਲੀ ਜੀਭ ਦੀ ਨਹੀਂ, ਕਤਰ ਕਤਰ ਕਰਨ ਦੀ। ਅੱਜ ਕੱਲੀ ਜੀਭ ਚੱਲ ਰਹੀ, ਜਿਹਨੂੰ ਮਹਾਰਾਜ ਕਹਿੰਦੇ ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ, ਪੜੀਐ ਜੇਤੇ ਬਰਸ ਬਰਸ ਪੜੀਐ ਜੇਤੇ। ਮਹਾਰਾਜ ਸਾਹਿਬ ਜੀ ਕਹਿੰਦੇ ਕਮਾਓ ਭਾਈ, ਇਹ ਕਮਾਈ ਦੀ ਆ। ਤਾਂ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਦੋਹਰਾ ਪੜਤਾ, ਰਹਿਤ ਪਿਆਰੀ ਸਿੱਖ ਪਿਆਰਾ। ਵੀ ਇੱਥੇ ਉਹਨਾਂ ਕਿਤੇ ਤੂੰ ਕਹਿ ਦੀ ਵੀ ਹੁਣ ਛਕ ਲਿਆ ਤੇ ਹੁਣ ਆਪਾਂ ਤੇ ਮੁਕਤ ਆਂ, ਅਗਾੜਲਾ ਵੀ ਕੰਮ ਯਾਦ ਚੇਤੇ ਰੱਖੀ ਵੀ ਆ ਜਿਹੜੀ ਇਹਦੀ ਰਹਿਤ ਆ ਇਹਨੂੰ ਧਿਆਨ 'ਚ ਰੱਖੀ। ਆਓ ਹੁਣ ਮੈਂ ਨਿਰਮਲ ਪੰਥ ਤੋਂ ਅੰਮ੍ਰਿਤ ਤੱਕ ਦਾ ਸਫ਼ਰ ਆਪਾਂ ਚੱਲੀਏ। ਤੁਸੀਂ ਬੜਾ ਪਿਆਰ ਦਿੱਤਾ, ਬੜੀ ਦੂਰ ਤੱਕ ਲਾਈਵ ਰਾਹੀਂ ਸੰਗਤਾਂ ਨੇ ਦਰਸ਼ਨ ਕਰਨੇ। ਗੱਲ ਚੱਲਣ ਡਈ ਸੀ ਬਾਣੀ ਗੁਰੂ ਵਿੱਚ ਬਾਣੀ ਗੁਰਬਾਣੀ ਕਹੈ ਪ੍ਰਤੱਖ। ਨਿਰਮਲ ਪੰਥ ਦੀ ਨੀਂਹ ਮੇਰੇ ਗੁਰੂ ਨਾਨਕ ਨੇ ਰੱਖੀ। ਤੇ ਭਗਤ ਮਾਲਾ 'ਚ ਜ਼ਿਕਰ ਆਉਂਦਾ ਵੀ ਜਦੋਂ ਵੀ ਫਿਰ ਮਹਾਰਾਜ ਨੇ ਰਬਾਬ ਚੁੱਕੀ, ਉਦਾਸੀਆਂ ਆਰੰਭ ਕੀਤੀਆਂ, ਵਿਦਵਾਨ ਨੇ ਕਲਮ ਵਿੱਚ ਜੀਵਨ ਪਰੋਤਾ, ਧਿਆਨ ਨਾਲ ਬੋਲਿਓ, ਇੱਕ ਸ਼ੇਰ 'ਚ ਜੀਵਨ। ਕਹਿੰਦਾ ਗੁਰੂ ਨਾਨਕ ਸਾਹਿਬ ਜੀ, ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ? ਆ ਸਾਰਾ ਬਾਬੇ ਦਾ ਬਾਗ ਹੈ। ਅੱਜ ਕਈਆਂ ਦਾ ਜ਼ੋਰ ਲੱਗਾ ਇਸ ਬਾਗ ਨੂੰ ਉਜਾੜ ਦਈਏ, ਆਖੋ ਸਤ ਇਸ ਬਾਗ ਨੂੰ ਖਤਮ ਕਰ ਦਈਏ, ਪਰ ਹੋਣਾ ਨਹੀਂ। ਇਹ ਮਹਾਰਾਜ ਨੇ ਪਹਿਲਾਂ ਹੀ ਬਚਨ ਕੀਤੇ ਆ ਜੀ। ਗੁਰੂ ਨਾਨਕ ਸਾਹਿਬ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ, ਘਾਲਣਾ ਤੂੰ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ। ਭੁੱਖਿਆਂ ਦੀ ਖਾਤਰ ਬਾਪੂ ਤੋਂ ਚਪੇੜਾਂ ਖਾਧੀਆਂ, ਥੱਪੜ ਵੱਜਾ ਜ਼ੋਰ ਨਾਲ। ਅੱਜ ਗੋਰੇ ਵੀ ਤੁਹਾਡੇ ਫੈਨ ਅਮਰੀਕਾ ਕੈਨੇਡਾ 'ਚ ਕਹਿੰਦੇ ਆ, ਪੱਗਾਂ ਦਾੜ੍ਹੀਆਂ ਵਾਲੇ ਕੌਣ ਆ? ਇੱਥੇ ਤੇ ਸਾਰੇ ਪਾਣੀ ਵੀ ਮੁੱਲ ਦਾ, ਇਹ ਬਦਾਮਾਂ ਦੀਆਂ ਬੋਰੀਆਂ ਭਰ ਭਰ ਲੋਕਾਂ ਨੂੰ ਬੁੱਕ ਭਰ ਭਰ ਵੰਡਦੇ ਕੌਣ ਆ? ਕਿਰਦਾਰ ਚੋਂ ਮਹਿਕ ਆਉਂਦੀ ਨਾ ਤੁਹਾਡੇ, ਇਹ ਕੌਣ ਆ? ਗਾਤਰੇ ਚੋਲਿਆਂ ਵਾਲੇ। ਯੂਕਰੇਨ ਦੇ ਵਿੱਚ ਬੰਦੇ ਮਰ ਰਹੇ ਤੇ ਸਾਰੇ ਦੇਸ਼ਾਂ ਰਾਹ ਖੋਲੇ ਵੀ ਇੱਧਰ ਭੱਜੇ ਆਓ। ਉੱਥੋਂ ਦੇ ਵਸਨੀਕ ਦੂਜੇ ਦੇਸ਼ਾਂ ਨੂੰ ਭੱਜਣ ਦਾ ਤੇ ਬਾਬੇ ਨਾਨਕ ਦੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਉਹ ਮੌਤ ਤੋਂ ਭੱਜਣ ਦਾ ਤੇ ਮੌਤ ਵਿੱਚ ਜਾ ਕੇ ਸੇਵਾ ਕਰਨ ਦਾ।
ਫਰਕ ਇੱਥੇ ਪੈਂਦਾ ਜੇ। ਸਾਡੇ ਬਾਪੂ ਨੇ ਨਿਆਰਾਪਣ ਦਿੱਤਾ ਆਪਾਂ ਨੂੰ। ਦੁਨੀਆ ਤੇ ਤਕਰੀਬਨ 100 ਚੋਂ 90% ਲੋਕ ਮੌਤ ਵੇਖ ਕੇ ਬੀਪੀ ਘਟ ਜਾਂਦਾ, ਬਾਥਰੂਮ ਨਿਕਲ ਜਾਂਦਾ, ਕੰਬ ਜਾਂਦੇ ਨੇ। 80-80 ਸਾਲ ਦੇ ਵੀ ਮੈਨੂੰ ਕੁਝ ਹੁੰਦਾ ਜਾਂਦਾ ਡਾਕਟਰ ਕੋ। ਇੱਕ ਗੁਰੂ ਗੋਬਿੰਦ ਸਿੰਘ ਦੀ ਇਹੋ ਜਿਹੀ ਤਸੀਰ, ਇਹੋ ਜਿਹੀ ਬਖਸ਼ਿਸ਼ ਹੈ, ਸਾਹਮਣੇ ਫਾਂਸੀ ਦਾ ਰੱਸਾ ਹੋਵੇ ਤੇ ਇਹ ਲੱਡੂ ਵੰਡਦੀ। ਆਹ ਫਰਕ ਜੀ ਤੁਹਾਡੇ ਨਿਆਰੇਪਨ ਚ। ਅੰਮ੍ਰਿਤ ਕੀ ਆ, ਜਿੱਥੇ ਚੱਲਣਾ ਆਪਣਾ। ਧੰਨ ਮੇਰੇ ਸਤਿਗੁਰੂ ਮਹਾਰਾਜ ਜੀ ਤਰਸ ਕਰ ਰਹੇ ਨੇ। ਮਹਾਰਾਜ ਸਾਹਿਬ ਜੀ ਨੇ ਆਵਾਜ਼ ਮਾਰੀ, ਕਹਿੰਦੇ ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ? ਬੋਲੇ ਉਹ ਘੱਲ ਨਾ ਤੂੰ ਕਿਹੜੀ ਜੋ ਸਾਡੇ ਲਈ ਭੁੱਖਿਆਂ ਦੀ ਖਾਤਰ ਪਿਤਾ ਤੂੰ ਚਪੇੜਾਂ, ਗਮੀਆਂ ਦੇ ਬਦਲੇ ਦੇ ਗਿਆ ਤੂੰ ਬਾਬਾ ਸਾਨੂੰ ਛਾਦੀਆਂ। ਬਾਲਾ ਤੇ ਮਰਦਾਨਾ ਦੋ ਵੀਰ ਕੈਸੇ ਚੁਣੇ ਤੈਂ, ਕੋਹੜੀਆਂ ਦੇ ਕੀਰਨੇ ਕੁੱਲੀਆਂ 'ਚ ਜਾ ਕੇ ਸੁਣੇ ਤੈਂ। ਅੱਜ ਗਰੀਬ ਦੀ ਬਾਂਹ ਨਹੀਂ ਫੜਦਾ, ਮੈਨੂੰ ਕੋਈ ਗੱਲ ਨਹੀਂ, ਹਰਜ ਨਹੀਂ। ਗੁਰਦੁਆਰੇ ਨੂੰ ਸੋਨਾ ਲਵਾ ਰਹੇ ਆ, ਗਰੀਬ ਦੀ ਛੱਤ ਕੌਣ ਪਾਊਗਾ? ਕੋਈ ਸੋਚ ਕੇ ਵੇਖੋ, ਬਾਥਰੂਮਾਂ ਨੂੰ ਚਾਂਦੀ ਦਾ ਬੂਹਾ ਕੀ ਕਰਨਾ, ਕਿਸੇ ਦੇ ਬੱਚਿਆਂ ਦੀ ਫੀਸ ਦਿਓ। ਬੋਲੋ ਵਾਹਿਗੁਰੂ। ਕਿਰਤੀ ਦੀ ਝੁੱਗੀ ਵੇਖ ਕੇ ਉੱਥੇ ਹੀ ਜਾ ਕੇ ਟਿਕ ਗਿਓ, ਦੁਖੀਆਂ ਦੀ ਖਾਤਰ ਬਾਬਾ ਤੂੰ ਬਾਜ਼ਾਰਾਂ ਵਿੱਚ ਵਿਕ ਗਿਓ। ਬਾਬਾ ਜੀ ਵਿਕੇ ਵੀ ਇਤਿਹਾਸ, ਮੇਰੇ ਕੋਲ ਸਮਾਂ ਨਹੀਂ। ਆਪਣੀ ਛਾਪ ਤੇ ਗੜਵੀ ਸਾਧਾਂ ਨੂੰ ਫੜਾ ਆਉਂਦਾ ਸੀ, ਲਾਹ ਕੇ ਆਪਣੀ ਕੰਬਲੀ ਤੂੰ ਨੰਗਿਆਂ ਤੇ ਪਾ ਆਉਂਦਾ ਸੀ। ਦੁਨੀਆ ਦੇ ਨਕਸ਼ੇ ਤੇ ਵੱਖਰਾ ਹੀ ਮਨਜ਼ੂਮ ਸੀ, ਜਦੋਂ ਕੋਦਰੇ 'ਚ ਦੁੱਧ ਸੀ ਤੇ ਪੂੜੀਆਂ 'ਚ। ਇੰਨੀ ਕਥਾ ਬੜੀ ਮਲਕ ਭਾਗੋ ਦੇ ਚਬਾਰੇ, ਖੀਰ ਪੂੜੇ ਸਰੋਪੇ ਤੇ ਲਫਾਫੇ 'ਚ ਮਾਇਆ ਵੀ ਦਿੰਦਾ ਸੀ। ਆਖੋ ਬਾਬੇ ਉਦੋਂ ਵੀ ਸੀ ਤੇ ਅੱਜ ਵੀ ਆ। ਅੱਜ ਅਸੀਂ ਵੀ ਵਿੱਚ ਹੀ ਆ ਜਾਂਦੇ, ਸਾਡੀ ਗੱਡੀ ਵੀ ਉੱਥੇ ਰੁਕਦੀ ਆ ਵੀ ਜਿੰਨੇ ਲਫਾਫੇ 'ਚ ਫਿਰ ਦੇਣਾ ਆਖੋ ਵਾਹਿਗੁਰੂ, ਜਿੰਨੇ ਚੰਗਾ ਬਸਤਰ ਲੀੜਾ ਕੱਪੜਾ ਦੇਣਾ। ਪਰ ਮੇਰੇ ਗੁਰੂ ਨਾਨਕ ਨੇ ਇਦਾਂ ਨਹੀਂ ਕੀਤਾ। ਸਾਖੀ ਬਣੀ ਭਾਈ ਮਰਦਾਨੇ ਨੂੰ ਮਹਾਰਾਜ ਕਹਿੰਦੇ ਭਾਈ ਮਰਦਾਨਿਆ ਗੁੱਸੇ ਮਿੱਤਰ ਸੀ ਰੱਬ ਦਾ, ਰਾਗ ਬਣ ਕੇ ਨਾਲ ਬਹਿੰਦਾ ਸੀ ਉਹ ਤੇ ਕਥਾ ਬਣਾਈਆਂ ਸਾਡੇ ਭਲੇ ਨੂੰ, ਨਾ ਤੇ ਉਹ ਭੁੱਖਾ ਹੀ ਸੀ ਤੇ ਨਾ ਬੇਸਮਝ ਹੀ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ। ਮਹਾਰਾਜ ਸਾਹਿਬ ਉਹਦੀ ਖੇਡ ਵਰਤਾਉਂਦੇ, ਕਹਿੰਦੇ ਗੁੱਸੇ ਆ? ਨਹੀਂ ਬਾਬਾ ਗੁੱਸੇ ਨਹੀਂ, ਪਰ ਮੈਨੂੰ ਤੇਰੀ ਸਮਝ ਨਹੀਂ ਆਈ। ਇਹਦੀ ਟੁੱਟੀ ਮੰਜੀ ਤੇ ਲਾਲੋ ਦੀ ਬੈਠੇ ਚਾਦਰ 'ਚ ਵੀ ਛੇਕ ਹੋਏ, ਸੁੱਕੀ ਰੋਟੀ ਜਿਹੜੀ ਟੁੱਟਿਆ ਵੀ ਨਹੀਂ ਟੁੱਟਣ ਦਈ, ਆ ਦੋ ਲਾਂਘਾਂ ਛੱਡ ਕੇ ਪਰਲੇ ਬੰਨੇ ਪੂੜੇ ਖੀਰਾਂ ਕੜਾਹ ਜਲੇਬੀਆਂ ਤੇ ਕਈ ਕੁਝ ਹੈ। ਉਹਨੇ ਚਾਰ ਵਾਰ ਸੱਦਾ ਭੇਜਤਾ ਤੇ ਤੂੰ ਮੈਨੂੰ ਹੀ ਜਾ ਲੈਂਦੇ। ਬੜਾ ਵੱਡਾ ਮੈਸੇਜ ਸੀ ਜੀ ਇਸ ਕਥਾ ਵਿੱਚ, ਗੋਲੀ ਕਰਤਾ ਜੱਖੋ ਵਾਹਿਗੁਰੂ। ਮਹਾਰਾਜ ਸਾਹਿਬ ਕਹਿੰਦੇ ਕੀ ਗੱਲ ਮਰਦਾਨਿਆ? ਕਹਿੰਦੇ ਬਾਬਾ ਇੱਥੇ ਸੁੱਕੀਆਂ ਤੇ ਐਵੇਂ ਬੈਠੇ, ਉੱਥੇ ਗੱਦੇ ਲੱਗੇ, ਪੂੜੇ ਛੋਲੀਆਂ ਸਾਰਾ ਕੁਝ ਮਿਲਦੇ ਆ, ਤੇ ਨਾਲ ਮਾਇਆ ਵੀ ਮਿਲਦੀ। ਮਹਾਰਾਜ ਕਹਿੰਦੇ ਗੱਲ ਇਹ ਹੈ ਭਾਈ ਮਰਦਾਨਿਆ, ਆਪਾਂ ਕਰਤਾਰ ਦੇ ਘਰੋਂ ਡਿਊਟੀ ਲਵਾ ਕੇ ਆਏ ਆ, ਉਸ ਪਿਆਰੇ ਦਾ ਘਰ ਘਰ ਵਿੱਚ ਧਰਮਸ਼ਾਲਾ ਬਣਾਉਣਾ ਏ, ਤੇ ਜਿਹਦੇ ਘਰ ਵੱਲ ਤੂੰ ਉਂਗਲ ਕਰਦੇ ਆ ਉਹ ਧਰਮਸ਼ਾਲ ਨਹੀਂ, ਉਹ ਪਾਪ ਦਾ ਘਰ ਹੈ। ਉਹਦੇ ਘਰ ਜਿਹੜਾ ਪੈਸਾ ਆਉਂਦਾ ਉਹ 2 ਨੰਬਰ ਦਾ ਹੀ। ਇਹੀ ਸੀ ਨਾ ਕਥਾ ਜੀ। ਤੇ ਜੇ ਬੰਦਾ ਇੰਨੀ ਕਥਾ ਸੁਣ ਲੇ ਤੇ ਮੈਨੂੰ ਤੇ ਲੱਗਦਾ ਚੜ੍ਹਦੀ ਕਲਾ ਹੋ ਜਾਣੀ। ਜੇ ਸਾਨੂੰ ਸਾਰਿਆਂ ਨੂੰ ਯਕੀਨ ਆ ਜੇ ਹੱਕ ਦੀ ਕਿਰਤ ਕਰਨ ਤੇ, ਜਿਹਦੀ 2 ਲੱਖ ਤਨਖਾਹ ਵਾ, ਆਪਾਂ ਕੜੇ ਅੱਲੇ ਜਾਣਾ ਜੀ, ਅੰਮ੍ਰਿਤ ਛਕਾ ਕੇ ਤੁਹਾਨੂੰ ਛੁੱਟੀ ਲੈਣੀ ਅੱਗੋਂ। ਹਜੇ ਤੇ ਆਪਾਂ ਆਰੰਭ ਹੀ ਕੀਤਾ ਵੀ ਮਾਫੀ ਦਿਓ, ਮੈਂ ਵੀ ਤੁਹਾਡਾ, ਤੁਸੀਂ ਮੇਰੇ ਹੋ, ਆਪਾਂ ਸਾਰੇ ਉਹਦੇ ਬਾਪੂ ਦੇ। ਅਸੀਂ ਸਿੱਖ ਹੀ ਨਹੀਂ ਬਣ ਪਾਏ ਬਾਬਾ ਜੀ। ਸਿੰਘ ਬੜਾ ਔਖਾ ਬਣਨਾ ਸੀ। ਮੈਂ ਅੱਗੇ ਚੱਲਾਂ। ਮੇਰੇ ਪਾਤਸ਼ਾਹ ਕਹਿੰਦੇ ਇਹਦੀ ਰੋਟੀ 'ਚ 2 ਨੰਬਰ ਦਾ ਧੰਦਾ ਮਰਦਾਨਿਆ ਨਹੀਂ ਛਕਣੀ। ਫਿਰ ਉਸ ਬੰਦੇ ਨੂੰ ਵੀ ਦੁੱਖ ਲੱਗਾ, ਉਹਨੇ ਕਿਹਾ ਬਾਬਾ ਸਾਰੇ ਲੋਕ ਮੇਰੇ ਘਰੇ ਪਹੁੰਚੇ ਵੱਡੇ ਵੱਡੇ, ਪਰ ਤੂੰ ਕਿਉਂ ਨਹੀਂ ਆਉਂਦਾ, ਮੇਰੀ ਬੇਇੱਜ਼ਤੀ ਹੈ। ਮਹਾਰਾਜ ਕਹਿੰਦੇ ਗੱਲ ਇੱਕ ਹੈ, ਹੁਣ ਅਸੀਂ ਆਉਂਦੇ ਨਹੀਂ, ਤੂੰ ਕਹਿੰਦਾ ਹੈ ਕਿ ਮੇਰੀ ਬੇਇੱਜ਼ਤੀ ਹੁੰਦੀ ਹੈ, ਤੇ ਜੇ ਅਸੀਂ ਆ ਗਏ ਸਗੋਂ ਜ਼ਿਆਦੀ ਹੋ ਜਾਣੀ ਆਖੋ ਇਹ। ਹੁਣ ਤੂੰ ਰਹਿਣ ਦੇ, ਸਗੋਂ ਤੇਰਾ ਇੱਜ਼ਤ ਮਾਣ ਬਣਿਆ, ਸਾਨੂੰ ਨਾ ਸੱਦ, ਇਹੋ ਸੱਚ ਸਭਨਾ ਖਸਮ ਹੈ ਜਿਸ ਬਖਸ਼ੇ। ਉਹ ਕਹਿੰਦਾ ਨਹੀਂ ਬਾਬਾ ਜੀ, ਮਹਾਰਾਜ ਬੇਇੱਜ਼ਤੀ ਕਿਉਂ ਹੋਣੀ? ਕਹਿੰਦੇ ਤੂੰ ਸਾਨੂੰ ਘਰੇ ਲਿਜਾਣਾ ਤੇ ਤੂੰ ਸਾਨੂੰ ਰੋਟੀ ਖਵਾਉਣੀ ਆ, ਤੇ ਅਸੀਂ ਤੇਰੀ ਰੋਟੀ ਖਾਣ ਤੋਂ ਪਹਿਲਾਂ ਪੁੱਛਣਾ ਵੀ ਇਹ ਕਿਹੜੀ ਕਮਾਈ ਦੀ ਆ, ਜੇ ਤੂੰ ਮੰਨਣਾ ਨਹੀਂ ਤੇ ਫਿਰ ਸਾਨੂੰ ਕਲਾ ਵਿਖਾਉਣੀ ਪੈਣੀ। ਕਲਾ ਵਿਖਾਉਣੀ ਨੀ, ਉਹ ਵਿਖਾਈ ਵੀ ਮਹਾਰਾਜ। ਫਿਰ ਸਾਰਿਆਂ ਸਾਹਮਣੇ ਪ੍ਰਤੱਖ ਰੋਟੀ ਨੱਪੀ ਤੇ ਲਹੂ ਪ੍ਰਗਟ ਕੀਤਾ। ਸਾਡੇ ਵਾਲੇ ਇੱਥੇ ਰੌਲਾ ਪਾ ਕੇ ਬਹਿ ਗਏ, ਕਥਾ ਵੱਜ ਗਈ, ਓਏ ਜੀ ਓਏ ਹੋਏ, ਉਹ ਬਾਬੇ ਨੇ ਤੇ ਇਦਾਂ ਕੀਤਾ ਨਹੀਂ ਤੇ ਝੂਠ ਹੋਏ, ਛੱਡੋ ਖਹਿੜਾ, ਉਹਦਾ ਪਰਕਰਮ ਤੇ ਸਮਝੋ। ਨਾ ਨਿਕਲਿਆ ਹੋਵੇ ਦੁੱਧ ਦਹੀਂ ਕੁਝ ਵੀ, ਗੁਰੂ ਸਾਹਿਬ ਸਮਰੱਥ ਆ ਕਰ ਸਕਦੇ ਆ। ਅਸੀਂ ਇੱਥੇ ਲਿਆ ਕੇ ਇਸ ਚੀਜ਼ ਨੂੰ ਰਿਜੈਕਟ ਕਰ ਸੁੱਟਿਆ ਜੀ, ਬਾਬੇ ਨੇ ਗਲਤ ਕਥਾ ਸੁਣਾਤੀ, ਰੋਟੀ 'ਚ ਤੇ ਕਰਾਮਾਤ ਹੋ ਗਈ, ਤੇ ਫਿਰ ਪ੍ਰਗਟ ਕਿੱਦਾਂ ਕਰਨਾ ਸੀ ਬਾਬੇ? ਅਗਿਆਨ ਥੋੜਾ ਕੋਈ ਆਖੇ ਲੱਗਦਾ, ਜਿੰਨਾ ਚਿਰ ਕਲਾ ਨਹੀਂ ਵਰਤਦੀ ਓਨਾ ਚਿਰ ਕੁਝ ਨਹੀਂ ਮਿਲਦਾ। ਆ ਕਿੰਨੇ ਆਪਾਂ ਬੈਠੇ, ਹਰ ਇੱਕ ਮੇਰੀ ਭੈਣ ਵੀਰ ਨਾਲ ਮੇਰੇ ਨਾਲ ਵੀ ਕੋਈ ਕਲਾ ਵਰਤੀ ਗੁਰੂ ਸਾਹਿਬ ਦੀ, ਜੋ ਮੈਂ ਅੱਜ ਤੁਹਾਡੇ ਸਾਹਮਣੇ ਬੈਠਾ। ਹਰ ਇੱਕ ਦੀ ਜ਼ਿੰਦਗੀ 'ਚ ਗੁਰੂ ਕਲਾ ਵਰਤਾਉਂਦਾ ਤੇ ਬੰਦੇ ਦਾ ਵਿਸ਼ਵਾਸ ਪੱਕਾ ਹੁੰਦਾ, ਨਹੀਂ ਤੇ ਨਹੀਂ ਹੁੰਦਾ। ਐਵੇਂ ਨਹੀਂ ਸਪੀਕਰ 'ਚ ਆਪਾਂ ਬੋਲਣ ਦਾ ਵੀ ਇਹਦੇ ਘਰ 'ਚ ਸਭ ਕੁਝ, ਜੇ ਨਾਮ ਜਪੋ ਅੰਮ੍ਰਿਤ ਛਕੋ। ਜੇ ਕੋਈ ਮੈਨੂੰ ਪੁੱਛ ਲੇ ਬਾਬਾ ਤੈਨੂੰ ਕੁਝ ਮਿਲਿਆ, ਤੇ ਫਿਰ ਮੈਂ ਤਾਂ ਹੀ ਦੱਸੂਗਾ ਨਾ, ਮਿਲਿਆ ਕਰਕੇ ਤੇ ਕਹਿ ਰਿਹਾ ਵੀ ਆਜੋ। ਹਰ ਇੱਕ ਨਾਲ ਗੁਰੂ ਵਰਤਦਾ ਕਿਸੇ ਨਾ ਕਿਸੇ ਰੂਪ 'ਚ, ਉਹਦੀ ਸ਼ਰਧਾ ਬੰਨ੍ਹਦਾ। ਉੱਥੇ ਫਿਰ ਸਾਰਿਆਂ ਸਾਹਮਣੇ ਮਹਾਰਾਜ ਨੇ ਉਹਦੀ ਰੋਟੀ ਪ੍ਰਤੀਤ ਪੈਦਾ ਕੀਤੀ, ਕਹਿੰਦੇ ਵੇਖ ਲਾ, ਇੱਧਰ ਦੁੱਧ ਤੇ ਇੱਧਰ ਲਹੂ ਵਰਤਿਆ। ਗੱਲ ਦੁੱਧ ਤੇ ਲਹੂ ਦੀ ਨਹੀਂ, ਗੱਲ ਮਹਾਰਾਜ ਦੇ ਮੈਸੇਜ ਦੀ ਸੀ ਵੀ ਤੇਰੀ ਕਿਰਤ 2 ਨੰਬਰ ਦੀ। ਹੁਣ ਆਪਣੇ ਚੋਂ ਕਿੰਨੇ ਐਸੇ ਵੀਰ ਆ ਜਿਨ੍ਹਾਂ ਅੰਮ੍ਰਿਤ ਛਕਿਆ ਵਾ, ਜੌਬ ਵੀ ਕਰਦੇ, ਗੁਸਤਾਖੀ ਮਾਫ, ਪਰ ਰਿਸ਼ਵਤ ਕਿਉਂ ਲੈਂਦੇ? ਕੋਈ ਮਹਾਰਾਜ ਨੇ ਵੱਖਰਾ ਅੰਮ੍ਰਿਤ ਨਹੀਂ ਛਕਾਇਆ। ਮੈਂ ਅੱਗੇ ਚੱਲਾਂ, ਪਹਿਲੀ ਗੱਲ ਤੇ ਨੇੜੇ ਕਰ ਲਿਓ ਥੋੜਾ ਜਿਹਾ, ਤੁਸੀਂ ਪਿਆਰ ਵਾਲੇ ਬੈਠੇ ਹੋ। ਗੁਰੂ ਸਾਹਿਬ ਆਪਣੀ ਰਬਾਬ ਲੈ ਕੇ ਸੁਲਤਾਨਪੁਰੋਂ ਨਿਕਲੇ, ਬਾਬੇ ਤਾਰੇ 4 ਚੱਕ 9 ਖੰਡ ਪ੍ਰਿਥਵੀ, ਪ੍ਰਚਾਰ ਹੀ ਕੀਤਾ ਨਾ। ਜਦੋਂ ਬਾਬੇ ਦੀ ਰਬਾਬ ਫਿਰਦੀ ਸੀ ਨਾ, ਰੱਬ ਆਪ ਸੀ। ਹੁਣ ਆਪਾਂ ਨੂੰ ਬੈਨਰ ਛਪਾਉਣੇ ਪੈਂਦੇ, ਸੱਦਾ ਦੇਣਾ ਪੈਂਦਾ, ਕਿਉਂਕਿ ਆਪਣੇ ਕੋਲ ਇੰਨਾ ਹਜੇ ਹੈ ਨਹੀਂ, ਆਪਾਂ ਇੱਕ ਤਰਲਾ ਲੈ ਰਹੇ। ਪਰ ਗੁਰੂ ਨਾਨਕ ਰੱਬ ਸੀ ਤੇ ਪ੍ਰੋਫੈਸਰ ਗੰਗਾ ਸਿੰਘ ਕਹਿੰਦੇ ਰੱਬੀ ਰਬਾਬ ਨਾ ਕੰਨੀ ਪਈ ਤੇਰੀ। ਜਿੱਥੇ ਬਾਬਾ ਗਾਉਂਦਾ ਸੀ ਨਾ, ਭਾਈ ਸਾਹਿਬ ਜਦੋਂ ਪੋਟੇ ਤੇ ਹੱਥ ਰੱਖਦੇ ਸੀ, ਆਵਾਜ਼ ਮਾਰਨ ਦੀ ਲੋੜ ਨਹੀਂ, ਜਿਹੜਾ ਸੁਣਦਾ ਦੀਵਾਨਾ ਹੋ ਜਾਂਦਾ ਸੀ।
ਤੁਰਿਆ ਜਾਂਦਾ ਵੀ ਕੀਲ ਕੇ ਲੈ ਆਉਂਦੇ ਸੀ, ਜਿੱਦਾਂ ਸੱਪ ਆਉਂਦਾ ਬੀਣ ਤੇ, ਫੁੱਲ ਭੌਰਾ ਫੁੱਲ ਤੇ, ਪਤੰਗਾ ਦੀਵੇ ਤੇ, ਚਕੋਰ ਚੰਦਰਮਾ ਤੇ। ਉਹ ਬਾਬਾ ਹੀ ਕਾਹਦਾ ਜੇ ਪਿਆਰ ਵਿੱਚ ਕੋਈ ਤੁਰ ਕੇ ਆਵੇ ਹੀ ਨਾ। ਛੋਹ ਹੀ ਇਹੋ ਜਿਹੀ ਸੀ, ਰੱਬੀ ਰਬਾਬ ਜੋ ਕੰਨੀ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ, ਮੱਕਾ ਮੰਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣੇ ਈਮਾਨ ਵਾਲੇ, ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ। ਜਿੱਦੇ ਸੁਣਨੇ ਸੁੰਨ ਹੋ ਗਏ, ਚੇਤਾ ਹੀ ਭੁੱਲ ਗਿਆ ਟਾਈਮ ਦਾ, ਘੜੀਆਂ ਦਾ ਵੀ ਬੈਠੇ ਕਿੱਥੇ, ਆਖੋ ਸਤਨਾਮ ਸ੍ਰੀ। ਇਹੋ ਜਿਹੀ ਅੰਦਰ ਠੰਡ ਵਰਤਾਈ ਮਹਾਰਾਜ ਨੇ ਜਦੋਂ ਸੰਗਤ ਇਕੱਠੀ ਹੋ ਗਈ ਨਾ, ਬਾਬਾ ਇਕੱਠ ਬਣ ਗਿਆ, ਰਬਾਬ ਸੰਕੋਚੀ। ਫਿਰ ਸਾਰੇ ਕਹਿੰਦੇ ਬਾਬਾ ਤੂੰ ਕੌਣ ਆ, ਕਿੱਥੋਂ ਆਇਆ ਏ? ਫਿਰ ਮਹਾਰਾਜ ਦੱਸਦੇ ਸੀ ਕਿ ਸਾਨੂੰ ਦਾਸ ਨਾਨਕ ਕਹਿੰਦੇ ਆ, ਨਿਰੰਕਾਰ ਦੇ ਦੇਸ਼ੋਂ ਆਏ ਆ ਤੇ ਟੁੱਟੇ ਹੋਇਆਂ ਨੂੰ ਨਿਰੰਕਾਰ ਦੇ ਨਾਲ ਜੋੜਨ ਆਏ ਆ, ਟੁੱਟੇ ਹੋਇਆਂ ਨੂੰ ਜੋੜਨ ਆਏ ਆ। ਤੇ ਮਹਾਰਾਜ ਸਾਹਿਬ ਜੀ ਬੜਾ ਸਕੂਨ ਮਿਲਿਆ, ਸਾਨੂੰ ਵੀ ਜੋੜੋ। ਉੱਥੇ ਫਿਰ ਮੰਗ ਕੀਤੀ ਜਾਂਦੀ ਸੀ ਸਾਨੂੰ ਸਿੱਖੀ ਦੇ ਦਿਓ। ਤੇ ਜਿੰਨੇ ਹੁਣ ਸਿੱਖੀ ਲੈਣੀ ਹੁੰਦੀ ਸੀ ਉਹਦੇ ਵਾਸਤੇ ਮੈਂ ਨੇੜੇ ਕਰਦਿਆਂ ਗੱਲ, ਸੁਰ ਨਰ ਮੁਨ ਜਨ ਅੰਮ੍ਰਿਤ ਸੋ ਅੰਮ੍ਰਿਤ। ਉੱਥੇ ਫਿਰ ਜੋ ਜ਼ਿਕਰ ਆਉਂਦਾ ਪੁਰਾਤਨ ਕਿ ਜੇ ਸਿੱਖੀ ਕੋਈ ਮੰਗਦਾ ਸੀ ਉਦੋਂ ਚਰਨ ਪੌਲ ਹੁੰਦੀ ਸੀ ਜੀ। ਚਰਨਾ ਪੌਲ ਦਾ ਉਹਨੂੰ ਦਿੱਤਾ ਜਾਂਦਾ ਸੀ ਚੁਲਾ ਤੇ ਨਾਲ ਬਚਨ ਦਿੱਤੇ ਜਾਂਦੇ ਸੀ। ਪੰਜ ਕੁ ਬਚਨ ਜ਼ਿਆਦਾ ਮਹਾਰਾਜ ਦੇ ਜ਼ਿਕਰ ਆਉਂਦਾ ਇਤਿਹਾਸ 'ਚ, ਭਾਈ ਮਰਦਾਨੇ ਨੂੰ ਵੀ ਮਿਲੇ, ਆਖੋ ਵਾਹਿਗੁਰੂ। ਹੁਣ ਨੋਟ ਕਰਿਓ, ਪਹਿਲਾ ਬਚਨ ਕਿਹੜਾ ਮਹਾਰਾਜ ਕਹਿੰਦੇ? ਝੂਠ ਨਹੀਂ ਬੋਲਣਾ। ਕਈ ਸਾਡੇ ਨਾਲ ਵੀ ਜਦੋਂ ਕਹਿੰਦੇ ਬਾਬਾ ਜੀ ਅੰਮ੍ਰਿਤ ਜ਼ਰੂਰੀ ਹੁੰਦਾ, ਮੈਂ ਕਿਹਾ ਤੈਨੂੰ ਕੀ ਲੱਗਦਾ? ਕਹਿੰਦੇ ਨਹੀਂ, ਅਸੀਂ ਕਿਸੇ ਗਿਆਨੀ ਨੂੰ ਸੁਣਿਆ ਸੀ, ਉਹ ਕਹਿੰਦਾ ਅੰਮ੍ਰਿਤ ਦੀ ਲੋੜ ਨਹੀਂ, ਅੰਦਰ ਸਾਫ਼ ਹੋਣਾ ਚਾਹੀਦਾ। ਆ ਵੀ ਪੰਗਾ ਪੈ ਗਿਆ ਨਾ ਅੱਜ ਕੱਲ੍ਹ, ਛੋਟਾਂ ਹੀ ਬੜੀਆਂ ਦੇਈ ਜਾਂਦੇ ਆ, ਆਖੋ ਸਤਨਾਮ। ਉਹੋ ਜਿਹੇ ਗੁਰੂ ਉਹੋ ਜਿਹੇ ਚੇਲੇ ਅੱਗੇ। ਜਾਂ ਸਭ ਤੋਂ ਸੌਖਾ ਬਹਾਨਾ ਪਤਾ ਕਿਹੜਾ ਅੱਜ ਕੱਲ੍ਹ? ਵਾਹਿਗੁਰੂ ਅੰਮ੍ਰਿਤ ਛਕਣਾ। ਉਹ ਨਹੀਂ ਬਾਬਾ ਜੀ, ਜਿੰਨਾ ਛਕਿਆ ਓਨਾ ਕਿਹੜਾ ਰੰਗ ਲਾ ਦੇ। ਆਹ ਸ਼ਬਦ ਮਿਲਦਾ ਨਾ ਕੋ, ਇਹ ਕੌਣ ਲੋਕ ਦੇ ਰਹੇ ਆ, ਤੁਸੀਂ ਆਪੇ ਲੱਭ ਲਿਓ। ਆਪਾਂ ਤੇ ਜੋ ਆਪਾਂ ਕਾਰਜ ਕਰਨ ਬਿਠਾਇਆ, ਤੁਸੀਂ ਮਾਨ ਦਿੱਤਾ, ਉਧਰ ਨੂੰ ਜਾਣਾ ਏ। ਕਬੀਰ ਕੂਕਰ ਰਾਮ ਕੋ ਮੁਤੀਆ। ਮਹਾਰਾਜ ਸਾਹਿਬ ਚਰਨ ਪੌਲ ਦੇ ਕੇ ਤੇ ਫਿਰ ਕੀ ਕਹਿੰਦੇ ਸੀ? ਤਿੰਨ ਪੈਗਾਮ ਵੰਡਦੇ ਸੀ, ਕਿਰਤ ਕਰਨੀ, ਵੰਡ ਕੇ ਛਕਣਾ ਤੇ ਵੰਡ ਕੇ ਛਕਣਾ ਮੱਧ ਭਾਗ ਚ ਸ਼ਬਦ ਰੱਖਿਆ ਵੀ ਕਿਰਤ ਚੋਂ ਵੀ ਵੰਡਣਾ ਤੇ ਨਾਮ ਵੀ। ਮੰਨ ਲਓ ਮੇਰੀ 20,000 ਰੁਪਏ ਆ, 20,000 ਦਾ ਦਸਵੰਧ ਕਿੰਨਾ ਬਣਦਾ ਜੀ? 2000 ਬਣਦਾ। ਮੈਂ ਹਰ ਮਹੀਨੇ 2000 ਰੁਪਈਆ ਇੱਕ ਡੱਬੇ 'ਚ ਪਾਉਣਾ। ਦੂਸਰਾ 24 ਘੰਟੇ ਬਣਦਾ ਏ 12-12, ਉਸ 24 ਘੰਟੇ 'ਚੋਂ 2 ਘੰਟੇ ਮੇਰਾ ਚੌਂਕੜਾ ਜ਼ਰੂਰੀ ਹੈ। ਸਿੱਖੀ ਕਿਤੇ ਸੌਖੀ ਆ? ਮਾਫੀ ਦਿਓ, ਅਸੀਂ ਸਿੰਘ ਤੇ ਸਮਾਪਤੀ ਹੈ, ਸੰਪੂਰਨਤਾ ਹੈ ਅੰਮ੍ਰਿਤ ਤੇ ਫਿਰ ਪ੍ਰਵਾਨਗੀ ਹੋ ਜਾਣੀ ਨਾ। ਇੱਥੋਂ ਰਮਤਾ ਹੁੰਦੀ ਹੈ ਤੇ ਅੱਜ ਜਦੋਂ ਵਿਚਰੀਦਾ ਹੈ ਤੇ ਔਖਾ ਕੰਮ ਨਾ ਤੇ ਸਾਡੀ ਕਿਰਤ ਸੱਚੀ ਰਹਿ ਗਈ ਤੇ ਨਾ ਹੀ ਦਸਵੰਧ ਹੀ ਕੱਢਦੇ ਆ ਕਦੇ ਇਮਾਨਦਾਰੀ ਨਾਲ। ਬੋਲੋ ਵਾਹਿਗੁਰੂ। ਜੇ ਆਪਾਂ ਸਾਰਿਆਂ ਬਾਬੇ ਨਾਨਕ ਨੂੰ ਮੰਨਿਆ ਹੁੰਦਾ ਨਾ, ਗੁਰੂ ਮੇਰੇ ਖਿਆਲ ਇੰਗਲੈਂਡ ਦੀ ਭਾਈ ਸਾਹਿਬ ਉੱਥੇ ਘਟਨਾ ਇੱਕ ਸਿੰਘ ਨੇ ਲਾਈਵ 'ਚ ਕਹਿਤਾ ਸੀ, ਕਹਿੰਦੇ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਮੰਨਦਾ। ਸਾਰਿਆਂ ਦੇ ਚਿਹਰੇ ਲਾਲ ਹੋ ਗਏ, ਕਿਹੜਾ ਸੱਦ ਲਿਆ ਜੇ? ਉਹਨੇ ਤਿੰਨ ਵਾਰੀ ਕਿਹਾ ਮੈਂ ਗੁਰੂ ਨਾਨਕ ਨੂੰ ਬੋਲੋ, ਗੁਰੂ ਨਹੀਂ? ਤੁਸੀਂ ਮੰਨਦੇ ਆ? ਤੇ ਉਹ ਕਹਿੰਦੇ ਹਾਂ, ਸਾਰੇ ਸਿੱਖ ਆ। ਕਹਿੰਦਾ ਬਸ ਇੱਥੇ ਕਾਬੂ ਆ ਜਾਣਾ ਆਪਾਂ ਸਾਰਿਆਂ। ਕਹਿੰਦੇ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਕਹਿ ਸਕਦਾ। ਕਿਉਂ? ਗੁਰੂ ਉਹਨੂੰ ਕਹੀਦਾ ਜਿਹਨੂੰ ਗੁਰੂ ਧਾਰਨ ਕੀਤਾ ਹੋਵੇ ਤੇ ਉਹ ਤੋਂ ਕੁਝ ਸਿੱਖਿਆ ਹੋਵੇ। ਆ ਗਏ ਨਾ ਕਾਬੂ? ਹੁਣ ਆਪਾਂ ਸਾਰੇ ਸਿੱਖ ਕਹਾਉਣੇ ਤੇ ਗੁਰੂ ਮੰਨਦੇ ਗੁਰੂ ਨਾਨਕ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ। ਜੇ ਗੁਰੂ ਮੰਨਦੇ ਤੇ ਫਿਰ ਗੁਰੂ ਤੋਂ ਕੀ ਕੀ ਸਿੱਖਿਆ, ਕਿਹੜੀ ਸਿੱਖਿਆ ਲਈ ਜੇ? ਤਿੰਨ ਪੈਗਾਮ ਬਾਬੇ ਨੇ ਕਹੇ, ਕਿਰਤ ਕਰਿਓ, ਵੰਡ ਛਕਿਓ, ਨਾਮ। ਕੁਝ ਕੁ ਬੰਦੇ ਰਹਿ ਗਏ ਜਿਹੜੇ ਆਪਦੀ ਕਿਰਤ ਤੇ ਖੜੋਤੇ। ਨਹੀਂ ਤੇ ਇੱਕ ਸਿੰਗਰ ਨੇ ਗਾਇਆ ਸੀ, ਕਹਿੰਦਾ ਹੱਕ ਦੀ ਕਮਾਈ ਨਾਲ ਤਾਂ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ, ਹੋਈਏ ਲੀਡਰ ਤੇ ਸਵੇਰੇ ਹੀ ਖਰੀਦ ਲਈਏ ਰੇਲ ਸੱਜਣਾ।